ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹੀ, ਜਿਨ੍ਹਾਂ ਦਾ ਕਿ ਜਦੋਂ ਗੁਰਪੁਰਬ ਆਉਂਦਾ ਹੈ, ਜਦੋਂ ਪ੍ਰਕਾਸ਼ ਦਿਹਾੜਾ ਆਉਂਦਾ ਹੈ, ਸਾਰੀ ਦੁਨੀਆ ਦੇ ਵਿੱਚ ਹੀ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਕੋਈ ਵੀ ਦੁਨੀਆ ਦੇ ਵਿੱਚ ਇੱਦਾਂ ਦਾ ਗੁਰੂ ਘਰ ਨਹੀਂ ਜਿੱਥੇ ਇਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਦੇ ਨਾਲ ਨਾ ਮਨਾਇਆ ਜਾਂਦਾ ਹੋਵੇ। ਸੋ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ NEW YORK ਦੇ ਵਿੱਚ ਬੈਲਰੋਜ਼ ਏਰੀਏ ਦੇ ਵਿੱਚ ਗੁਰਦੁਆਰਾ ਸਾਹਿਬ ਸੰਤ ਸਾਗਰ ਹੈ। ਸੋ ਸੰਤ ਸਾਗਰ ਗੁਰਦੁਆਰਾ ਦੀ ਸਾਰੀ ਹੀ ਸੰਗਤ ਅਤੇ ਉੱਥੋਂ ਦੇ ਜਿੰਨੇ ਵੀ ਸੇਵਾਦਾਰ ਹਨ, ਉਹਨਾਂ ਨੂੰ ਉਹਨਾਂ ਦੇ ਵੱਲੋਂ ਅੱਜ ਤੋਂ ਕੋਈ ਅਠਾਰਾਂ ਉੱਨੀ ਸਾਲ ਪਹਿਲਾਂ ਆ ਇੱਕ ਪ੍ਰਬੰਧ ਕੀਤਾ ਗਿਆ ਸੀ ਨਗਰ ਕੀਰਤਨ ਦਾ। ਸੋ ਲਗਾਤਾਰ ਹਰ ਸਾਲ ਉੱਥੋਂ ਨਗਰ ਕੀਰਤਨ ਜਿਹੜਾ ਕੱਢਿਆ ਜਾਂਦਾ ਹੈ। ਇਸ ਵਾਰੀ ਵੀ ਉੱਨੀਵਾਂ ਜਿਹੜਾ ਨਗਰ ਕੀਰਤਨ ਹੈ ਸੰਤ ਸਾਗਰ ਗੁਰੂ ਘਰ, ਜੋ ਕਿ ਬੈਲਰੋਜ਼ ਦੇ ਵਿੱਚ ਹੈ, ਬ੍ਰੈਡਿਕ ਐਵਨਿਊ ਦੇ ਉੱਤੇ ਹੈ, ਦੋ ਸੌ ਛੱਤੀ ਸਟਰੀਟ ਦੇ ਉੱਤੇ। ਉਥੋਂ ਇਹ ਜਿਹੜਾ ਨਗਰ ਕੀਰਤਨ ਹੈ ਸਵੇਰੇ ਕੋਈ ਸਾਢੇ ਕੁ ਗਿਆਰਾਂ ਵਜੇ ਪੰਜ ਪਿਆਰਿਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਇਹ ਕੱਢਿਆ ਜਾ ਰਿਹਾ ਹੈ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਹਨ, ਜਿਸ ਦੇ ਵਿੱਚ ਕੀ ਕੀਰਤਨ, ਕਥਾ, ਢਾਡੀ ਜਥਿਆਂ ਦੀਆਂ ਵਾਰਾਂ ਅਤੇ ਗੱਤਕਾ ਜਿਹੜਾ ਹੈ ਉਹ ਵੀ ਸਾਰਾ ਤੁਸੀਂ ਗੱਤਕੇ ਦੇ ਜੌਹਰ ਵੀ ਉੱਥੋਂ ਦੇਖੋਗੇ। ਇੱਕ ਹੋਰ ਬੜੀ ਖਾਸ ਗੱਲ ਹੁੰਦੀ ਹੈ ਕਿ ਜਿਹੜੇ ਸਾਡੇ ਬਜ਼ੁਰਗ ਆਪ ਚੱਲ ਨਹੀਂ ਸਕਦੇ, ਜਿਹੜੇ ਕਿ ਆਪ ਪੈਦਲ ਇੰਨਾ ਲੰਮਾ ਸਮਾਂ ਨਹੀਂ ਚੱਲ ਸਕਦੇ, ਕਿਉਂਕਿ ਸਾਰਾ ਏਰੀਏ ਦੇ ਵਿੱਚ ਘੁੰਮਦਾ ਹੋਇਆ ਬੈਲਰੋਜ਼ ਦੇ ਵਿੱਚ ਹਿਲ ਸਾਈਡ ਦੇ ਉੱਤੋਂ ਹੁੰਦਾ ਦੂਰ ਤੱਕ ਜਾਂਦਾ ਹੈ। ਜਗ੍ਹਾ ਜਗ੍ਹਾ ਦੇ ਉੱਤੇ ਸੰਗਤਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਲੰਗਰ ਲਾਏ ਹੁੰਦੇ ਹਨ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਲੰਗਰ ਦੀ ਵੀ ਸੇਵਾ ਕਰਦੇ ਹਨ। ਸੋ ਜਿਹੜੇ ਬਜ਼ੁਰਗਾਂ ਕੋਲੋਂ ਨਹੀਂ ਚੱਲਿਆ ਜਾ ਸਕਦਾ, ਉਹਨਾਂ ਦੇ ਲਈ ਇੱਕ ਟਰਾਲੀ ਕਿਸਮ ਦਾ ਇੱਕ ਉਹਨਾਂ ਦੇ ਸਪੈਸ਼ਲ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਸ ਦੇ ਉੱਪਰ ਬੈਠ ਕੇ ਉਹ ਸਾਰੇ ਹੀ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਲਾਉਂਦੇ ਹਨ ਅਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੂੰ ਯਾਦ ਕਰਦੇ ਹਨ। ਤੋ ਆਓ ਆਪਾਂ ਵੀ ਇਸ ਨਗਰ ਕੀਰਤਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਸੋ ਉਸ ਦਿਨ ਦੇ ਉੱਤੇ, ਉਸ ਮਹਾਨ ਦਿਨ ਦੇ ਉੱਤੇ ਸਿੱਖ ਕੌਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਜਿਹੜਾ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ, ਉਸ ਦੇ ਉੱਤੇ ਹਾਜ਼ਰੀ ਲਵਾਈਏ। ਸੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਛੋੜ ਦਿਵਸ ਗੁਰਦੁਆਰਾ ਸਾਹਿਬ ਸੰਤ ਸਾਗਰ ਬਾਹਰ ਤੱਕ ਲਾਈਨਾਂ ਲੱਗੀਆਂ ਜੀ ਮੱਥਾ ਟੇਕਣ ਨੂੰ। ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ, ਬੜੀ ਵੱਡੀ ਗਿਣਤੀ ਦੇ ਸੰਗਤ ਅੱਜ ਨਤਮਸਤਕ ਹੋ ਰਹੀ ਹੈ। ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਦੀਵੇ ਜਗਾਏ ਜਾ ਰਹੇ ਅੱਜ ਦੀਵਾਲੀ ਵਾਲੇ ਦਿਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਦਿਨ ਸ਼ਨੀਵਾਰ ਨੂੰ ਸਾਢੇ ਗਿਆਰਾਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਫਿਰ ਸਾਢੇ ਬਾਰਾਂ ਵਜੇ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਸੋ ਆਪ ਸਮੂਹ ਸੰਗਤਾਂ ਦੇ ਚਰਨਾਂ ਬੇਨਤੀ ਹੈ, ਨਏ ਸ਼ਹੀਦਾਂ ਦੀ ਰਾਤ ਦੇ ਦੀਵਾਨਾਂ ਦੇ ਅੰਦਰ ਭਾਈ ਸਾਹਿਬ ਜੀ ਕਥਾ ਦੀ ਹਾਜ਼ਰੀ ਲਵਾਉਣਗੇ। ਪੰਜ ਤਰੀਕ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਕਾਸ਼ ਗੁਰਪੁਰਬ ਹੈ। ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਉਪਰੰਤ ਦੋ ਵਜੇ ਤੱਕ ਦੀਵਾਨ ਹੋਵੇਗਾ। ਸ਼ਾਮ ਨੂੰ ਫਿਰ ਦੋ ਸ੍ਰੀ ਨਾਮਦਾਨ ਦੀ ਬਖਸ਼ਿਸ਼ ਕਰਾਂਗੇ ਤੇ ਗੁਰੂ ਕੇ ਲੰਗਰਾਂ ਦੀ ਸੇਵਾ ਬੀਬੀ ਵਰਿੰਦਰ ਕੀਰਤਨ ਸਰਵਣ ਕਰੀਏ। ਸਤਿਗੁਰ ਦੀਆਂ ਅਸੀਸਾਂ ਖੁਸ਼ੀਆਂ ਮਾਣੀਏ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰ।
ਦੇਖੋ ਜੀ, ਸੰਤ ਸਾਗਰ ਗੁਰਦੁਆਰਾ ਸਾਹਿਬ NEW YORK ਦੇ ਵਿੱਚ, NEW YORK ਸੰਤ ਸਾਗਰ ਗੁਰਦੁਆਰਾ ਸਾਹਿਬ ਵਿੱਚ ਅੱਜ ਦੀਵਾਲੀ ਦੇ ਤਿਉਹਾਰ ਦੇ ਉੱਤੇ ਦੇਖੋ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ, ਬਾਹਰ ਤੱਕ ਲਾਈਨਾਂ ਲੱਗੀਆਂ।
ਉੱਨੀਵਾਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਪੱਚੀ ਅਕਤੂਬਰ ਨੂੰ ਸਾਢੇ ਗਿਆਰਾਂ ਵਜੇ ਬਾਰਾਂ ਵਜੇ ਆਰੰਭ ਹੋ ਕੇ
ਪੱਚੀ ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਇਹਨਾਂ ਦਾ ਜਿਹੜਾ ਇੱਥੋਂ ਹਰ ਸਾਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਨਗਰ ਕੀਰਤਨ, ਉਹਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ।
ਕਮੇਟੀਆਂ ਨੂੰ ਨਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜਨਮ ਸਫਲਾ ਕਰੋ ਜੀ।
NEW YORK ਦੇਖੋ ਜੀ ਗੁਰਦੁਆਰਾ ਸਾਹਿਬ ਦੀ ਦੀਵਾਲੀ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਹੀ ਸੰਗਤ ਦੇ ਮੱਥਾ ਟੇਕਣ ਨੂੰ ਬਹੁਤ ਲੰਮਾ ਟਾਈਮ ਲੱਗ ਰਿਹਾ। ਬੜੀ ਸ਼ਰਧਾ, ਬਹੁਤ ਸ਼ਰਧਾ ਨਾਲ ਸੰਗਤ।